ਲਓ ਜੀ, ਤਕਰੀਬਨ ਚਾਰ ਕੁ ਰਸਦੇ ਰਹਿ ਗਏ ਆਪਣੇ, ਚਾਰ ਪੰਜ ਰਸਦੇ ਰਹਿ ਗਏ ਲਾਉਣ ਵਾਲੇ। ਬਸ ਇਹ ਕੰਧ ਕੰਪਲੀਟ ਹੋ ਚੱਲੀ ਆਪਣੀ। ਤੇ ਆ ਰਹਿ ਗਿਆ ਆਪਣਾ ਬਰਨਾਲਾ ਸ਼ਹਿਰ, ਦੂਰ ਦੂਰ ਤੱਕ ਫੈਲਿਆ ਵਾ ਬਰਨਾਲਾ ਸ਼ਹਿਰ। ਕਿਤੇ ਗੱਡੀਆਂ ਖੜਾਈਆਂ ਵੀਆਂ, ਕਿਤੇ ਕੁਛ ਖੜਾਇਆ ਵਾ, ਕੋਈ ਵੱਡੀਆਂ ਬਿਲਡਿੰਗਾਂ, ਕੋਈ ਛੋਟੀਆਂ ਬਿਲਡਿੰਗਾਂ। ਆ ਰਹਿ ਗਿਆ ਗੁਰਦੁਆਰਾ ਪ੍ਰਗਟਸਰ, ਲਵੀ ਇਹਦੇ ਮੰਦਰ ਆ ਮਾਤਾ ਕਾਲੀ ਜੀ ਦਾ। ਲਓ ਜੀ, ਕੰਧ ਆਪਣੀ ਕੰਪਲੀਟ ਹੋ ਗਈ ਤੇ ਹੁਣ ਇਹਦਾ ਕਰੰਡੀ ਪਲਾਸਟਰ ਕਰਨ ਦੀ ਤਿਆਰੀ ਕਰਦੇ ਆ। ਤੇ ਹੁਣ ਪੈੜ ਬਣੀ ਵੀ ਆ, ਬਹਾਨੇ ਨਾਲ ਨਾਲ ਹੁੰਦੇ ਸਾਰਾ ਕੰਮ ਕੰਪਲੀਟ ਹੋ ਜਾਊਗਾ ਆਪਣਾ। ਤੇ ਜੇ ਪੈੜ ਲਾ ਲਈ ਤੇ ਦੁਬਾਰੇ ਦੁਬਾਰੇ ਪੈੜਾਂ ਕਰਨੀਆਂ ਪੈਣਗੀਆਂ, ਪੈੜ ਦਾ ਲਾਹਾ ਲੈਤਾ ਜਾਊ। ਲਓ ਜੀ, ਚਲਾ ਤਾਂ ਆਪਾਂ ਕਰੰਡੀ ਪਲਾਸਟਰ ਦਾ ਨਾਲ ਹੁੰਦੇ ਕੰਮ, ਤੇ ਕਰੰਡੀ ਪਲਾਸਟਰ ਹੋਣ ਲੱਗ ਗਿਆ ਇਹਦਾ। ਇੱਕ ਪੈੜ ਤਕਰੀਬਨ ਆਪਾਂ ਲਾ ਦਿਆਂਗੇ ਅੱਜ, ਤੇ ਕੱਲ੍ਹ ਨੂੰ ਇਹਨੂੰ ਸਾਰੀ ਨੂੰ ਕੰਪਲੀਟ ਕਰਕੇ ਫਿਰ ਆਪਾਂ ਇਹਦੀ ਪੈੜ ਕਰਾਂਗੇ। ਆਹ ਕੰਧ ਖੜੀ ਹੈ ਜਿਹੜੀ, ਇਹਨੂੰ ਲਿਪਣ ਲੱਗਾਂਗੇ। ਇੱਟ ਲਾਈ ਜਾਂਦਾ, ਇੱਟ ਵੀ ਆਪਣੇ ਕੋਲ ਥੋੜ੍ਹੀ ਆ ਤੇ ਸਵੇਰੇ ਇੱਟ ਵੀ ਮੰਗਵਾਉਣੀ ਆ। ਇੱਟ ਉੱਟ ਆ ਜੂ ਤੇ ਕੱਲ੍ਹ ਨੂੰ ਆਪਣਾ ਬਸ ਕੰਮ ਦੂਜੀ ਕੰਧ ਦਾ ਚੱਲਦਾ ਕਰਦੇ ਆ। ਲਓ ਜੀ, ਉਹ ਪੈੜ ਆਪਾਂ ਕਰਤੀ ਕੰਪਲੀਟ ਤੇ ਹੁਣ ਆਪਾਂ ਥੱਲੇ ਆ ਗਏ। ਇਹ ਤੋਂ ਬਾਅਦ ਕੇਰਾਂ ਆਪਾਂ ਉਹ ਬਸ ਆਪਾਂ ਜੰਗਲੇ ਤੇ ਕਰ ਲਾਉਣੀ ਸੀ, ਲਾਤੀ। ਪੰਦਰਾਂ ਫੁੱਟ ਹੋ ਗਈ ਚਿਣਾਈ ਉਹਦੀ ਪੂਰੀ। ਤੇ ਹੁਣ ਐ ਮੰਨ ਵੀ ਆਪਣੀ ਇੱਕ ਪੈੜ ਲਹਿ ਗਈ, ਦੋ ਪੈੜਾਂ ਬਾਕੀ ਆ, ਉਹ ਲਾ ਦਿਆਂਗੇ। ਤੇ ਵੀਡੀਓ ਦੀ ਸਮਾਪਤੀ ਵੱਲ ਮਿਲਾਂਗੇ ਨਵੀਂ ਵੀਡੀਓ 'ਚ।